ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੁਣ ਕਰਦੇ ਹਾਂ ਆਪਾਂ ਗੱਲ ਗੁਣਾਂ ਦੀ। ਵੀਹ ਗੁਣ ਦੱਸੇ ਆ ਜੀ ਗੁਰਬਾਣੀ ਨੇ। ਵੀਹ ਵਿਸਵੇ ਜੇ ਗੁਰੂ ਦਾ ਮਨ ਮੰਨੇ ਤੇ ਫਿਰ ਪਰਮਾਤਮਾ ਦੀ ਦਰਗਾਹ ਵਿੱਚ ਪ੍ਰਵਾਨ ਹੋ ਸਕਦਾ। ਅੱਜ ਆਪਾਂ ਪਹਿਲੇ ਗੁਣ ਦੀ ਗੱਲ ਕਰਾਂਗੇ। ਕਿਹੜਾ ਗੁਣ ਹੈ ਉਹ? ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਹੈ ਜੀ, ਹੱਕ ਪਰਾਇਆ ਨਾਨਕਾ ਉਸ ਸੂਵਰ ਉਸ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜੋ ਮੁਰਦਾਰ ਨਾ ਖਾਏ। ਹੱਕ ਪਰਾਇਆ ਨਾਨਕਾ ਉਸ ਸੂਵਰ ਉਸ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜੋ ਮੁਰਦਾਰ ਨਾ ਖਾਏ। ਇੱਥੇ ਮਹਾਰਾਜ ਕਹਿੰਦੇ ਆ ਜੀ ਪਰਾਇਆ ਹੱਕ ਨਹੀਂ ਖਾਣਾ। ਇਹ ਸਭ ਤੋਂ ਵੱਡਾ ਗੁਣ ਹੈ ਜੀ। ਵੀ ਗੁਰਬਾਣੀ ਦਾ ਫਰਮਾਨ ਹੈ, ਤੀਰਥ ਤਪ ਦਇਆ ਤਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਭਗਤ ਨਾ ਹੋਏ। ਕਹਿੰਦੇ ਜੇ ਗੁਣ ਨਹੀਂ ਹੋਣਗੇ ਭਗਤ ਨਹੀਂ ਹੋਏਗਾ। ਤੇ ਸਭ ਤੋਂ ਵੱਡਾ ਇਹ ਹੈਗਾ ਵਾ ਆਪਣਾ ਕਿਰਤ, ਸਭ ਤੋਂ ਵੱਡਾ ਗੁਣ। ਪਰਾਇਆ ਹੱਕ ਨਹੀਂ ਖਾਣਾ ਮਹਾਰਾਜ ਕਹਿੰਦੇ। ਜੇ ਪਰਾਇਆ ਹੱਕ ਖਾਣਾ ਤੇ ਅਸੀਂ ਤੇਰੀ ਹਾਮੀ ਨਹੀਂ ਭਰਦੇ। ਪਰਾਇਆ ਹੱਕ ਮਤਲਬ ਕਿ ਠੱਗੀਆਂ ਮਾਰਨੀਆਂ, ਕਹਿਣਾ ਧੋਖੇ ਨਾਲ ਪੈਸਾ ਖੋਹਣਾ ਕਿਸੇ ਕੋਲ, ਤੇ ਇਹਨੂੰ ਕਹਿੰਦੇ ਪਰਾਇਆ ਹੱਕ। ਮਤਲਬ ਦੋ ਨੰਬਰ ਦੀ ਕਮਾਈ ਨਹੀਂ ਹੋਣੀ ਚਾਹੀਦੀ, ਇੱਕ ਨੰਬਰ ਦੀ ਕਮਾਈ ਹੋਣੀ ਚਾਹੀਦੀ ਆ ਧਰਮ ਦੀ। ਇਸ ਕਰਕੇ ਜੇ ਪਰਾਇਆ ਹੱਕ ਆਪਾਂ ਛੱਡਾਂਗੇ ਤੇ ਫਿਰ ਹੀ ਪਰਮਾਤਮਾ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋ ਸਕਦੇ ਹਾਂ। ਇਹ ਹੈਗਾ ਜੀ ਪਹਿਲਾ ਗੁਣ। ਠੀਕ ਹੈ ਜੀ। ਅਸੀਂ ਹੁਣ ਅਗਲੀਆਂ ਵੀਡੀਓ ਦੇ ਵਿੱਚ ਹੋਰ ਵੀ ਵਿਚਾਰ ਕਰਾਂਗੇ ਦੂਜੇ ਗੁਣ ਦੀ, ਤੀਜੇ ਗੁਣ ਦੀ, ਚਾਰ ਗੁਣ, ਮਤਲਬ ਵੀਹ ਗੁਣ, ਵੀਹ ਵਿਸਵੇ ਜੇ ਗੁਰੂ ਦਾ ਮਨ ਮੰਨੇ ਤੇ ਫਿਰ ਪ੍ਰਵਾਨ ਹੋ ਸਕਦਾ ਵਾ। ਇਸ ਕਰਕੇ ਅਸੀਂ ਅਗਲੀ ਵੀਡੀਓ ਬਹੁਤੀ ਲੰਮੀ ਨਹੀਂ ਕਰਨੀ ਵੀਡੀਓ, ਕਿਉਂਕਿ ਅੱਜ ਕੱਲ੍ਹ ਕੋਈ ਵੀਡੀਓ ਲੰਬੀ ਜ਼ਿਆਦਾ ਸੁਣਦਾ ਨਹੀਂ ਆ। ਇਸ ਕਰਕੇ ਨਹੀਂ ਤੇ ਇੱਕੇ ਵੀਡੀਓ 'ਚ ਵੀ ਗੱਲ ਹੋ ਸਕਦੀ ਆ। ਇਸ ਕਰਕੇ ਵੀਡੀਓ ਲੰਬੀ ਨਹੀਂ ਕਰਨੀ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ ਤੇ ਚੈਨਲ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹ ਹੋਰ ਜਾਣਾ ਤੱਕ ਵੀ ਵੀਡੀਓ ਅੱਗੇ ਕੋਈ ਜਾ ਸਕਦੀ ਆ। ਇਸ ਕਰਕੇ ਅਗਲੀ ਵੀਡੀਓ 'ਚ ਗੱਲ ਕਰਾਂਗੇ ਅਗਲੇ ਗੁਣ ਦੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।